ਨੀਲੀ ਟਾਇਲ ਕਦੋਂ ਚਾਹੀਏ?
लगा बाहर चल दे नीचे जाएगा ना।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁੰਮਤ ਦੇ ਉੱਪਰ ਕੰਮਕਾਰ ਚੱਲ ਰਿਹਾ ਹੈ, ਮਿਸਤਰੀ ਸਿੰਘ ਲੱਗੇ ਹੋਏ ਹਨ, ਸੋ ਪਲੇਟ ਲਗਾ ਰਹੇ ਹਨ। ਸੋ ਚੌਥੀ ਮੰਜ਼ਿਲ ਦੇ ਉੱਪਰ ਮਿਸਤਰੀ ਸਿੰਘ ਲੱਗੇ ਹੋਏ ਨੇ। ਇਹ ਸਾਰੇ ਘਰ ਨੇ ਲਾਗੇ ਲਾਗੇ। ਸੋ ਬੇਨਤੀ ਹੈ ਭਾਈ ਸਾਰੀਆਂ ਸੰਗਤਾਂ ਨੂੰ, ਭਾਈ ਬੇਨਤੀ ਹੈ ਕਿ ਆਪ ਜੀ ਕਿਰਪਾ ਕਰਕੇ ਵੱਧ ਤੋਂ ਵੱਧ ਸੇਵਾ ਭੇਜਣ ਦੀ ਕਿਰਪਾਲਤਾ ਕਰੋ, ਕਿਉਂਕਿ ਕੰਮਕਾਰ ਗੁਰੂ ਘਰ ਦਾ ਚੱਲਦਾ ਰਹੇ ਤੇ ਬੰਦ ਨਾ ਹੋਵੇ। ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਭੰਗੜ ਸ਼ੁਰੂ ਕਰਾ ਗਏ ਨੇ ਤੇ ਮਹਾਂਪੁਰਸ਼ਾਂ ਨੇ ਆਹ ਜਿਹੜਾ ਉੱਪਰ ਕਲਸ ਆ ਇਹ ਲਾ ਕੇ ਗਏ ਨੇ। ਸੋ ਸੱਚਖੰਡ ਜਾਣ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਇਹ ਜਿਹੜਾ ਕਲਸਾ ਹੀ ਲੱਗਾ ਸੀ। ਸੋ ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਭੰਗੜ ਹੋਣਾਂ ਦੇ ਬਚਨ ਸਨ ਭਈ ਸੰਗਤਾਂ ਨੂੰ ਤੁਸੀਂ ਬੋਲੀ ਜਾਣਾ ਹੈ ਤੇ ਸੇਵਾ ਜਿਹੜੀ ਹੈ ਉਹ ਆਈ ਜਾਣੀ ਹੈ, ਕੰਮ ਕਾਰ ਨਹੀਂ ਰੁਕਣਾ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀਲੀ ਟਾਇਲ ਕਦੋਂ ਚਾਹੀਏ?
लगा बाहर चल दे नीचे जाएगा ना।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁੰਮਤ ਦੇ ਉੱਪਰ ਕੰਮਕਾਰ ਚੱਲ ਰਿਹਾ ਹੈ, ਮਿਸਤਰੀ ਸਿੰਘ ਲੱਗੇ ਹੋਏ ਹਨ, ਸੋ ਪਲੇਟ ਲਗਾ ਰਹੇ ਹਨ। ਸੋ ਚੌਥੀ ਮੰਜ਼ਿਲ ਦੇ ਉੱਪਰ ਮਿਸਤਰੀ ਸਿੰਘ ਲੱਗੇ ਹੋਏ ਨੇ। ਇਹ ਸਾਰੇ ਘਰ ਨੇ ਲਾਗੇ ਲਾਗੇ। ਸੋ ਬੇਨਤੀ ਹੈ ਭਾਈ ਸਾਰੀਆਂ ਸੰਗਤਾਂ ਨੂੰ, ਭਾਈ ਬੇਨਤੀ ਹੈ ਕਿ ਆਪ ਜੀ ਕਿਰਪਾ ਕਰਕੇ ਵੱਧ ਤੋਂ ਵੱਧ ਸੇਵਾ ਭੇਜਣ ਦੀ ਕਿਰਪਾਲਤਾ ਕਰੋ, ਕਿਉਂਕਿ ਕੰਮਕਾਰ ਗੁਰੂ ਘਰ ਦਾ ਚੱਲਦਾ ਰਹੇ ਤੇ ਬੰਦ ਨਾ ਹੋਵੇ। ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਭੰਗੜ ਸ਼ੁਰੂ ਕਰਾ ਗਏ ਨੇ ਤੇ ਮਹਾਂਪੁਰਸ਼ਾਂ ਨੇ ਆਹ ਜਿਹੜਾ ਉੱਪਰ ਕਲਸ ਆ ਇਹ ਲਾ ਕੇ ਗਏ ਨੇ। ਸੋ ਸੱਚਖੰਡ ਜਾਣ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਇਹ ਜਿਹੜਾ ਕਲਸਾ ਹੀ ਲੱਗਾ ਸੀ। ਸੋ ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਭੰਗੜ ਹੋਣਾਂ ਦੇ ਬਚਨ ਸਨ ਭਈ ਸੰਗਤਾਂ ਨੂੰ ਤੁਸੀਂ ਬੋਲੀ ਜਾਣਾ ਹੈ ਤੇ ਸੇਵਾ ਜਿਹੜੀ ਹੈ ਉਹ ਆਈ ਜਾਣੀ ਹੈ, ਕੰਮ ਕਾਰ ਨਹੀਂ ਰੁਕਣਾ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀਲੀ ਟਾਇਲ ਕਦੋਂ ਚਾਹੀਏ?
लगा बाहर चल दे नीचे जाएगा ना।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁੰਮਤ ਦੇ ਉੱਪਰ ਕੰਮਕਾਰ ਚੱਲ ਰਿਹਾ ਹੈ, ਮਿਸਤਰੀ ਸਿੰਘ ਲੱਗੇ ਹੋਏ ਹਨ, ਸੋ ਪਲੇਟ ਲਗਾ ਰਹੇ ਹਨ। ਸੋ ਚੌਥੀ ਮੰਜ਼ਿਲ ਦੇ ਉੱਪਰ ਮਿਸਤਰੀ ਸਿੰਘ ਲੱਗੇ ਹੋਏ ਨੇ। ਇਹ ਸਾਰੇ ਘਰ ਨੇ ਲਾਗੇ ਲਾਗੇ। ਸੋ ਬੇਨਤੀ ਹੈ ਭਾਈ, ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਆਪ ਜੀ ਕਿਰਪਾ ਕਰਕੇ ਵੱਧ ਤੋਂ ਵੱਧ ਸੇਵਾ ਭੇਜਣ ਦੀ ਕਿਰਪਾਲਤਾ ਕਰੋ, ਕਿਉਂਕਿ ਕੰਮਕਾਰ ਗੁਰੂ ਘਰ ਦਾ ਚੱਲਦਾ ਰਹੇ ਤੇ ਬੰਦ ਨਾ ਹੋਵੇ। ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਭੰਗੜ ਸ਼ੁਰੂ ਕਰਾ ਗਏ ਨੇ ਤੇ ਮਹਾਂਪੁਰਸ਼ਾਂ ਨੇ ਆਹ ਜਿਹੜਾ ਉੱਪਰ ਕਲਸ ਆ ਇਹ ਲਾ ਗਏ ਨੇ। ਸੋ ਸੱਚਖੰਡ ਜਾਣ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਜਿਹੜਾ ਕਲਸਾ ਹੀ ਲੱਗਾ ਸੀ। ਸੋ ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਭੰਗੜ ਹੋਣਾਂ ਦੇ ਬਚਨ ਸਨ ਭਈ ਸੰਗਤਾਂ ਨੂੰ ਤੁਸੀਂ ਬੋਲੀ ਜਾਣਾ ਹੈ ਤੇ ਸੇਵਾ ਜਿਹੜੀ ਹੈ ਉਹ ਆਈ ਜਾਣੀ ਹੈ, ਕੰਮਕਾਰ ਨਹੀਂ ਰੁਕਣਾ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀਲੀ ਟਾਇਲ ਕਦੋਂ ਚਾਹੀਏ?
लगा बाहर चलते थे, नीचे जाएगा ना।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁੰਮਤ ਦੇ ਉੱਪਰ ਕੰਮਕਾਰ ਚੱਲ ਰਿਹਾ ਹੈ, ਮਿਸਤਰੀ ਸਿੰਘ ਲੱਗੇ ਹੋਏ ਹਨ, ਸੋ ਪਲੇਟ ਲਗਾ ਰਹੇ ਹਨ। ਸੋ ਚੌਥੀ ਮੰਜ਼ਿਲ ਦੇ ਉੱਪਰ ਮਿਸਤਰੀ ਸਿੰਘ ਲੱਗੇ ਹੋਏ ਨੇ। ਇਹ ਸਾਰੇ ਘਰ ਨੇ ਲਾਗੇ ਲਾਗੇ। ਸੋ ਬੇਨਤੀ ਹੈ ਭਾਈ, ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਆਪ ਜੀ ਕਿਰਪਾ ਕਰਕੇ ਵੱਧ ਤੋਂ ਵੱਧ ਸੇਵਾ ਭੇਜਣ ਦੀ ਕਿਰਪਾਲਤਾ ਕਰੋ, ਕਿਉਂਕਿ ਕੰਮਕਾਰ ਗੁਰੂ ਘਰ ਦਾ ਚੱਲਦਾ ਰਹੇ ਤੇ ਬੰਦ ਨਾ ਹੋਵੇ। ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਭੰਗੜ ਸ਼ੁਰੂ ਕਰਾ ਗਏ ਨੇ ਤੇ ਮਹਾਂਪੁਰਸ਼ਾਂ ਨੇ ਆਹ ਜਿਹੜਾ ਉੱਪਰ ਕਲਸ ਆ ਇਹ ਲਾ ਗਏ ਨੇ। ਸੋ ਸੱਚਖੰਡ ਜਾਣ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਜਿਹੜਾ ਕਲਸਾ ਹੀ ਲੱਗਾ ਸੀ। ਸੋ ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਭੰਗੜ ਹੋਣਾਂ ਦੇ ਬਚਨ ਸਨ ਭਈ ਸੰਗਤਾਂ ਨੂੰ ਤੁਸੀਂ ਬੋਲੀ ਜਾਣਾ ਹੈ ਤੇ ਸੇਵਾ ਜਿਹੜੀ ਹੈ ਉਹ ਆਈ ਜਾਣੀ ਹੈ, ਕੰਮਕਾਰ ਨਹੀਂ ਰੁਕਣਾ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।